ਕਰਨ ਤੋਂ ਬਾਅਦ ਜਦੋਂ ਮਿਹਰ ਦੇ ਦਾਤੇ ਸ੍ਰੀ ਗੁਰੂ ਨਾਨਕ ਜੀ ਮਹਾਰਾਜ ਬਗ਼ਦਾਦ ਸ਼ਹਿਰ ਵਿੱਚ ਗਏ। ਇਹ ਜਿਹੜਾ ਬਗ਼ਦਾਦ ਸ਼ਹਿਰ ਹੈ, ਇਹ ਉਹ ਮਹਾਨ ਸ਼ਹਿਰ ਹੈ ਜਿੱਥੇ ਮੁਸਲਮਾਨ ਪੀਰ ਫਕੀਰ ਵੱਡੀ ਗਿਣਤੀ 'ਚ ਰਹਿੰਦੇ ਹਨ। ਜਿਵੇਂ ਬਨਾਰਸ ਤੇ ਕਸ਼ਮੀਰ ਹਿੰਦੂ ਪੰਡਤ ਲੋਕਾਂ ਦਾ ਗੜ੍ਹ ਹੈ, ਐਦਾਂ ਹੀ ਬਗ਼ਦਾਦ ਸ਼ਹਿਰ ਵੀ, ਮੱਕਾ, ਮਦੀਨਾ, ਇਹ ਵੱਡੇ ਜਿਹੜੇ ਸ਼ਹਿਰ ਨੇ, ਇਹ ਕਾਮਲ ਫਕੀਰ, ਵੱਡੇ ਵੱਡੇ ਫਕੀਰ, ਜਿਨ੍ਹਾਂ ਨੂੰ ਦਸਤਗੀਰ ਵੀ ਆਖਦੇ ਹਨ, ਐਸੇ ਐਸੇ ਪੀਰ, ਇਹਨਾਂ ਦੇ ਤਖੱਲਸ ਹਨ, ਨਾਮ ਤਾਂ ਇਹਨਾਂ ਦੇ ਹੋਰ ਨੇ। ਤੇ ਇਹਨਾਂ ਦੇ ਇਸ ਸ਼ਹਿਰ 'ਚ ਮਹਾਰਾਜ ਜਦੋਂ ਪਹੁੰਚੇ ਹਨ, ਜਿਹੜਾ ਸੱਚ ਹੈ ਉਹ ਸੱਚ ਹੀ ਹੈ। ਅੱਜ ਕੱਲ੍ਹ ਬਹੁਤਾਤ ਪ੍ਰਚਾਰ ਦਾ ਸੋਰਸ ਇੱਦਾਂ ਦਾ ਹੋ ਗਿਆ ਵੀ ਜਿਹਦੇ ਵਿਹੜੇ ਵਿੱਚ ਚਲੇ ਗਏ, ਉਹਦੇ ਹੀ ਗੁਣ ਗਾਉਣ ਲੱਗ ਜਾਂਦੇ ਹਾਂ। ਸਾਡੇ ਢਾਡੀ ਬਹੁਤਾਤ, ਥੋੜ੍ਹਿਆਂ ਨੂੰ ਛੱਡ ਕੇ, ਬਹੁਤਾਤ ਵਿੱਚ ਕਥਾਵਾਚਕ ਵੀ ਐਸੇ ਹਨ ਵੀ ਜਿਹਦੇ ਵਿਹੜੇ 'ਚ ਚਲੇ ਗਏ, ਉਹਦੇ ਹੀ ਸੋਹਲੇ ਗਾਉਣੇ ਬਸ। ਸਿਧਾਂਤ ਕੀ ਕਹਿੰਦਾ ਹੈ, ਇਹ ਨਹੀਂ ਦੇਖਦੇ। ਪਰ ਜਿਹੜਾ ਯੂਨੀਵਰਸਲ ਟਰੁੱਥ ਹੁੰਦਾ ਹੈ, ਉਹ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਸੱਚ ਹੀ ਰਹਿਣਾ ਹੈ। ਤੁਸੀਂ ਬਨਾਰਸ 'ਚ ਚੱਲ ਜਾਓ, ਤੁਸੀਂ ਉੱਤਰ ਵਿੱਚ ਆ ਜਾਓ, ਪੂਰਬ 'ਚ ਆ ਜਾਓ, ਪੱਛਮ 'ਚ ਆ ਜਾਓ, ਯੂਨੀਵਰਸਲ ਟਰੁੱਥ ਹੈ ਕਿ ਸੂਰਜ ਨੇ ਪੂਰਬ ਦਿਸ਼ਾ ਵਿੱਚੋਂ ਉੱਗਣਾ ਹੈ ਤੇ ਪੱਛਮ ਦਿਸ਼ਾ ਦੇ ਵਿੱਚ ਜਾ ਕੇ ਛਿਪਣਾ ਹੈ। ਇਹ ਝੁਠਲਾ ਨਹੀਂ ਸਕਦਾ ਕੋਈ, ਇਹ ਨਿਯਮ ਹੈ। ਔਰ ਇਸੇ ਤਰ੍ਹਾਂ ਜਿਹੜੇ ਮਹਾਂਪੁਰਖਾਂ ਦੀ ਬਾਣੀ ਹੁੰਦੀ ਹੈ, ਸਤਪੁਰਸ਼ਾਂ ਦੀ ਬਾਣੀ, ਉਹ ਜਿੱਥੇ ਮਰਜ਼ੀ ਚਲੇ ਜਾਣ, ਉਹਨਾਂ ਨੇ ਜੋ ਕਹਿਣਾ ਹੈ ਉਹ ਕਹਿ ਦੇਣਾ ਹੈ। ਉਹਨਾਂ ਨੇ ਸੱਚ ਨਾਮ ਦੀ ਗੱਲ ਕਰਨੀ। ਇਹ ਨਹੀਂ ਹੈ ਵੀ ਜੇ ਹਰਿਦੁਆਰ ਚਲੇ ਗਏ, ਉੱਥੇ ਕਹਿ ਦੇਣਾ ਕਿ ਰੱਬ ਭਗਵੇ ਕੱਪੜਿਆਂ ਵਾਲਾ ਹੈ। ਜੇ ਬਿੰਦਰਾਵਣ ਚੱਲ ਗਏ, ਉੱਥੇ ਜਾ ਕੇ ਕਹਿ ਦੇਣਾ ਵੀ ਰੱਬ ਤਾਂ ਬਸੰਤੀ ਕੱਪੜੇ ਪਾਉਂਦਾ ਹੈ। ਜੇ ਗੋਕਲ ਚਲੇ ਗਏ, ਉੱਥੇ ਜਾ ਕੇ ਕਹਿ ਦੇਣਾ ਨਹੀਂ, ਉਹ ਤਾਂ ਸ਼ਾਮ ਹੈ, ਸ਼ਾਮ ਵਰਨ ਵਾਲਾ ਹੈ, ਉਹ ਤਾਂ ਸਿਤੰਬਰ ਹੈ, ਉਹ ਚਿੱਟੇ ਕੱਪੜੇ ਪਾਉਂਦਾ ਹੈ। ਇਹ ਨਹੀਂ ਹੈ। ਉਹਨਾਂ ਨੇ ਪਰਿਭਾਸ਼ਾ ਇੱਕ ਹੀ, ਇਹ ਨਹੀਂ ਵੀ ਜੇ ਬਗਦਾਦ 'ਚ ਚੱਲ ਗਏ ਤੇ ਉਹ ਹਰੇ ਕੱਪੜੇ ਪਾਉਂਦਾ ਹੈ। ਜੋ ਪਰਮੇਸ਼ਰ ਦੀ ਸਿਫਤ ਹੈ, ਉਹਨਾਂ ਨੇ ਉਹੀ ਕਹਿਣੀ ਹੈ। ਅੱਜ ਕੱਲ੍ਹ ਅਧਿਕਾਂਸ਼ ਇਹ ਹੋ ਗਿਆ ਹੈ, ਜ਼ਿਆਦਾਤਰ ਇਹ ਹੋ ਗਿਆ ਹੈ ਕਿ ਪਰਮੇਸ਼ਰ ਬਾਰੇ ਲੋਕ ਆਪਣੀ ਰਾਏ ਬਦਲ ਲੈਂਦੇ ਹਨ। ਕਿਸੇ ਬਾਰੇ ਕੁਝ ਰਾਏ ਤੇ ਕਿਸੇ ਬਾਰੇ ਕੁਝ ਰਾਏ ਬਣਾ ਲੈਂਦੇ ਹਨ, ਕਿਸੇ ਸਥਾਨ ਤੇ ਕੁਝ ਤੇ ਕਿਸੇ ਤੇ ਕੁਝ।
ਹੁਣ ਗੁਰੂ ਨਾਨਕ ਸਾਹਿਬ ਬਗ਼ਦਾਦ ਵਿੱਚ ਗਏ, ਉੱਥੇ ਜਾ ਕੇ ਵੀ ਪਰਮੇਸ਼ਰ ਦੀ ਇੱਕੋ ਗੱਲ ਕੀਤੀ ਕਿ ਪਰਮਾਤਮਾ ਇੱਕ ਹੈ, ਉਹ ਸਾਰੀਆਂ ਜਗ੍ਹਾ ਰਹਿੰਦਾ ਹੈ, ਉਹਦਾ ਹਰੇਕ ਜਗ੍ਹਾ ਟਿਕਾਣਾ ਹੈ ਤੇ ਲੱਖਾਂ ਹੀ ਖੰਡ ਬ੍ਰਹਮੰਡ ਉਹਦੇ ਬਣਾਏ ਹੋਏ ਨੇ। ਹੁਣ ਇਹ ਗੱਲ ਜਦੋਂ ਇੱਥੇ ਦਾ ਬਹੁਤ ਵੱਡਾ ਫਕੀਰ ਸੀ ਉਹਨੂੰ ਪਤਾ ਲੱਗੀ, ਦਸਤਗੀਰ ਨੂੰ, ਕਿਉਂਕਿ ਦਸਤਗੀਰ ਇੱਥੇ ਦਾ ਬਹੁਤ ਵੱਡਾ ਫਕੀਰ ਹੈ, ਕਾਮਲ ਫਕੀਰ, ਪੀਰਾਂ ਦਾ ਵੀ ਪੀਰ ਕਿਹਾ ਜਾਂਦਾ ਕਿ ਕੋਈ ਸੰਤ ਆਏ ਹਨ ਪੰਜਾਬ ਤੋਂ ਔਰ ਵਿੱਚ ਬਗ਼ਦਾਦ ਦੇ ਵੱਡੀ ਕਰਾਮਾਤ ਦਿਖਾਈ ਹੈ, ਓੜਕ ਭਾਲੀ ਖਬਰ ਸੁਣਾਈ ਹੈ ਵੀ ਲੱਖਾਂ ਹੀ ਪਤਾਲ ਹਨ, ਲੱਖਾਂ ਹੀ ਆਕਾਸ਼ ਹਨ। ਸ਼ਰ੍ਹਾ ਦੀ ਕਿਤਾਬ ਇਹ ਕਹਿੰਦੀ ਹੈ ਵੀ ਸੱਤ ਪਤਾਲ ਹਨ, ਸੱਤ ਆਕਾਸ਼ ਹਨ। ਉਹ ਕਹਿਣ ਲੱਗਿਆ ਵੀ ਜੇ ਇੱਥੇ ਆ ਕੇ ਇਸ ਪੀਰ ਨੇ ਬਗ਼ਦਾਦ ਵਿੱਚ ਇਹ ਗੱਲ ਕਹੀ, ਇੱਥੇ ਦੀ ਮਰਿਆਦਾ ਤੋੜੀ ਕੁਰਾਨ ਦੀ, ਜੇ ਇੱਥੋਂ ਇਹ ਬਚ ਕੇ ਚਲਿਆ ਗਿਆ ਤੇ ਸਾਨੂੰ ਵੱਡਾ ਉਲਾਂਭਾ, ਇਹਨੂੰ ਮਾਰ ਦਿਓ। ਗੁਰੂ ਨਾਨਕ ਸਾਹਿਬ ਜੀ ਦੇ ਨਾਲ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਹਨ। ਮਹਾਰਾਜ ਆਪਣੇ ਦੋਨਾਂ ਸਾਥੀਆਂ ਨਾਲ ਬੈਠੇ ਹਨ ਖੁੱਲ੍ਹੀ ਜਗ੍ਹਾ ਦੇ ਵਿੱਚ, ਤੇ ਕਹਿਣ ਲੱਗਿਆ ਵੀ ਜੇ ਇੱਥੇ ਮਰਿਆਦਾ ਟੁੱਟ ਗਈ ਤੇ ਫਿਰ ਮਰਿਆਦਾ ਰਹੇਗੀ ਕਿੱਥੇ? ਜਿੰਨੀਆਂ ਧਰਮ ਦੀਆਂ ਮਰਿਆਦਾਵਾਂ, ਭਾਵੇਂ ਕਿਸੇ ਧਰਮ ਦੀਆਂ, ਬੰਧਨ ਹਨ, ਬੰਧਨ ਇਨਸਾਨ ਨੂੰ ਅੱਗੇ ਨਹੀਂ ਵਧਣ ਦਿੰਦੇ। ਸਭ ਤੋਂ ਵੱਡੀ ਮਰਿਆਦਾ ਗੁਰਬਾਣੀ ਹੈ ਬਸ। ਇਹ ਤੋਂ ਇਲਾਵਾ ਜੇ ਕੋਈ ਮਰਿਆਦਾ ਦੀ ਦੁਹਾਈ ਦਿੰਦਾ, ਉਹ ਤੁਸੀਂ ਸਮਝਣਾ ਉਹਨੂੰ ਕਿਵੇਂ ਸਮਝਣਾ। ਗੁਰਬਾਣੀ ਤੋਂ ਵੱਡੀ ਮਰਿਆਦਾ ਕੋਈ ਨਹੀਂ ਹੈ, ਭਾਵੇਂ ਗੁਰੂ ਮਹਾਰਾਜ ਦੇ ਨੇੜੇ ਰਹਿਣ ਵਾਲੇ ਕਿਸੇ ਸਿੱਖ ਨੇ ਲਿਖੀ ਹੋਵੇ। ਜੋ ਮਰਿਆਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ, ਇਸ ਤੋਂ ਵੱਧ ਹੋਰ ਕੋਈ ਮਰਿਆਦਾ ਹੈ ਹੀ ਨਹੀਂ। ਬਸ ਜੇ ਇਸ ਨਿਸ਼ਾਨੇ ਤੇ ਚੱਲੋਗੇ ਕਦੇ ਨਹੀਂ ਡੋਲੋਗੇ। ਨਹੀਂ ਅੱਗੇ ਜਾ ਜਾ ਕੇ ਹੌਲੀ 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 ਬੜੇ ਵਕਵੇ ਪੈਂਦੇ, ਇਨਸਾਨ ਉਲਝ ਜਾਂਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅੱਖਰ ਅੱਖਰ ਮਰਿਆਦਾ ਹੈ ਸਿੱਖ ਲਈ। ਸ੍ਰੀ ਮਹਾਰਾਜ ਜੀ ਦਸਮ ਗ੍ਰੰਥ ਸਾਹਿਬ ਜੀ ਦਾ ਅੱਖਰ ਅੱਖਰ ਮਰਿਆਦਾ ਸਾਡੇ ਲਈ। ਇਸ ਕਰਕੇ ਮਜ਼੍ਹਬੀ ਝਗੜਿਆਂ ਸੋਚਾਂ ਚੋਂ ਬਾਹਰ ਆਉਣਾ। ਹੁਣ ਇਹਨਾਂ ਨੇ ਵੀ ਆਪਣੀ ਇੱਕ ਕਿਤਾਬ ਲਿਖੀ ਹੈ, ਉਹਨੂੰ ਇਹ ਸ਼ਰ੍ਹਾ ਦੀ ਕਿਤਾਬ ਕਹਿੰਦੇ ਹਨ। ਕੁਰਾਨ ਕੁਝ ਕਹਿੰਦੀ ਹੈ, ਕੁਰਾਨ ਤੋਂ ਸ਼ਰ੍ਹਾ ਬਣੀ। ਵੇਦਾਂ ਦੀ ਮਰਿਆਦਾ ਕੁਝ ਹੋਰ ਹੈ, ਸਿਮਰਤੀਆਂ ਦੀ ਹੋਰ ਹੈ, ਪੁਰਾਣਾਂ ਦੀ, ਸ਼ਾਸਤਰਾਂ ਦੀ ਹੋਰ ਹੈ, ਸਮ੍ਰਿਤੀਆਂ ਦੀ ਹੋਰ ਹੈ। ਵੇਦ ਕੋਈ ਮਰਿਆਦਾ ਦੱਸ ਰਿਹਾ ਹੈ। ਜੋ ਵੇਦਾਂਤ ਹੈ, ਅਸਲ ਸਮਝ ਜੇ ਕਿਸੇ ਨੂੰ ਵੇਦਾਂਤ ਦੀ ਹੋਵੇ, ਉਹ ਕਦੇ ਵੀ ਰੱਬ ਨੂੰ ਪੱਥਰ ਚੋਂ ਨਹੀਂ ਲੱਭਦਾ।
ਉਹ ਕਦੇ ਵੀ ਰੱਬ ਨੂੰ ਇੱਕ ਜਗ੍ਹਾ ਨਹੀਂ ਲੱਭਦਾ। ਜੋ ਅਸਲ ਵੇਦਾਂਤੀ ਪੁਰਸ਼ ਹੈ, ਜਿਹਨੇ ਚੰਗੇ ਢੰਗ ਨਾਲ ਵੇਦਾਂਤ ਪੜ੍ਹਿਆ ਹੈ, ਜਿਹਨੇ ਮਨ ਨੂੰ, ਬੁੱਧੀ ਨੂੰ, ਚੇਤਨ ਨੂੰ, ਸਰੀਰ ਨੂੰ ਸਮਝਿਆ ਹੈ। ਹੁਣ ਇੱਥੇ ਬਿਮਾਰੀ ਸੀ ਬਹੁਤ ਵੱਡੀ। ਉਹ ਕਹਿੰਦੇ ਜੇ ਇਹ ਪੰਜਾਬ ਤੋਂ ਆਏ ਸੰਤ ਇੱਥੋਂ ਬਚ ਕੇ ਚਲੇ ਗਏ, ਫਿਰ ਸਾਡੇ ਬਹੁਤ ਵੱਡਾ ਦਾਗ ਹੈ, ਇਹਨੂੰ ਮਾਰ ਦਿਓ। ਹੁਣ ਧਰਮ ਦੇ ਨਾਮ ਤੇ ਲੋਕ ਛੇਤੀ ਅੱਗ ਬਬੂਲੇ ਹੋ ਜਾਂਦੇ ਆ। ਧਰਮ ਦੇ ਨਾਮ ਤੇ ਹੱਥਾਂ 'ਚ ਪੱਥਰ ਲੈ ਲਏ ਉਹਨਾਂ ਨੇ, ਔਰ ਗਿਣਤੀ ਨਹੀਂ ਸੀ ਹੁੰਦੀ, ਇੰਨੇ ਲੋਕ ਇਕੱਠੇ ਹੋ ਕੇ ਮਹਾਰਾਜ ਨੂੰ ਮਾਰਨ ਆ ਗਏ। ਕਿਉਂ? ਕਿਉਂਕਿ ਵੱਡੇ ਪੀਰ ਨੇ ਕਹਿ ਦਿੱਤਾ ਵੀ ਇਹਨੂੰ ਮਾਰ ਦਿਓ। ਹੁਣ ਅੱਗੇ ਸਤਿਗੁਰੂ ਜ਼ਾਹਰਾ ਕਲਾ ਦੇ ਮਾਲਕ ਮੇਰੇ ਗੁਰੂ ਨਾਨਕ ਬੈਠੇ ਹਨ। ਲੋਕ ਹੱਥਾਂ ਵਿੱਚ ਪੱਥਰ ਫੜ ਕੇ ਨੇੜੇ ਪਹੁੰਚ ਗਏ ਤੇ ਜਦੋਂ ਇੱਥੇ ਨੇੜੇ ਪਹੁੰਚੇ ਮਹਾਰਾਜ ਦੇ, ਸਤਿਗੁਰੂ ਜੀ ਦੇ ਸਨਮੁਖ ਆਏ ਤੇ ਉਹਨਾਂ ਦੀਆਂ ਬਾਹਾਂ ਉੱਤੇ ਦੀਆਂ ਉੱਤੇ ਹੀ ਰਹਿ ਗਈਆਂ। ਆਖੋ ਸਤਨਾਮ ਇੱਥੇ ਤੱਕ ਦਾ ਪ੍ਰਸੰਗ।
ਸ੍ਰੀ ਵਾਹਿਗੁਰੂ।